ਸੋ ਇੱਕ ਬੇਹਦ ਮੰਦਪਾਗੀ ਘਟਨਾ ਵਾਪਰੀ ਹੈ ਬਟਾਲਾ ਦੇ ਇਤਿਹਾਸਿਕ ਗੁਰਦੁਆਰਾ ਕੰਨ ਸਾਹਿਬ ਵਿਖੇ ਜਿੱਥੇ ਅੱਜ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੀ ਨਿਸ਼ਾਨੀ ਕੰਦ ਮੌਜੂਦ ਹੈ ਸੋ ਇੱਕ ਮੰਦਪਾਗੀ ਘਟਨਾ ਵਾਪਰੀ ਹੈ ਜਦ પાર્ਟ ਟਾਈਮ ਨੌਕਰੀ ਕਰਨ ਵਾਲੇ ਸਤਨਾਮ ਸਿੰਘ ਨਿਸ਼ਾਨ ਸਾਹਿਬ ਦਾ ਚੋਲਾ ਬਦਲ ਰਹੇ ਸਨ ਅਚਾਨਕ ਨਿਸ਼ਾਨ ਸਾਹਿਬ ਦੀ ਤਾਰ ਟੁੱਟ ਜਾਂਦੀ ਹੈ ਉਹ ਚਾਈ ਤੋਂ ਹੀਠਾਂ ਨਿਸ਼ਾਨ ਸਾਹਿਬ ਵਾਲੇ ਥੜੇ ਤੇ ਆ ਦਿਖਦੇ ਨੇ ਗੰਭੀਰ ਜ਼ਖਮੀ ਹੋਣ ਕਰਕੇ ਉਹਨੂੰ ਪਹਿਲਾ ਪ੍ਰਾਈਵੇਟ ਹਸਪਤਾਲ ਇਲਾਜ ਲਈ ਲਿਆਂਦਾ ਗਿਆ ਜਿੱਥੇ ਉਹਦੀ ਮੌਤ ਹੋ ਗਈ ਹੈ। ਸੋ ਗੱਲਬਾਤ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਗੁਰਿੰਦਰਪਾਲ ਸਿੰਘ ਗੋਰਾ ਨੇ ਕਿਹਾ ਸਤਨਾਮ ਸਿੰਘ ਸਾਡੇ ਕੋਲ ਲੰਬੇ ਸਮੇਂ ਤੋਂ ਪਾਰਟ ਟਾਈਮ ਨੌਕਰੀ ਕਰਦਾ ਸੀ ਅਤੇ ਜਦੋਂ ਨਿਸ਼ਾਨ ਸਾਹਿਬ ਦਾ ਚੋਲਾ ਬਦਲਣ ਲੱਗੇ ਤੇ ਥੜਾ ਟੁੱਟਣ ਕਰਕੇ ਹਾਦਸਾ ਵਾਪਰਿਆ ਉਹਦੀ ਮੌਤ ਹੋ ਗਈ ਹੈ। ਗੁਰਦਾਸਪੁਰ ਤੋਂ ਲੱਖੀ ਦੀ ਰਿਪੋਰਟ ਲੁਧਿਆਣਾ ਲਾਇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਦੁਖਦਾਈ ਘਟਨਾ ਵਾਪਰੀ ਜਦੋਂ ਇਤਿਹਾਸਕ ਗੁਰਦੁਆਰਾ ਸ਼੍ਰੀ ਕਨ੍ਹ ਸਾਹਿਬ ਵਿਖੇ ਨਿਸ਼ਾਨ ਸਾਹਿਬ ਦੀ ਸੇਵਾ ਕਰਦਿਆਂ ਸਾਡਾ ਇੱਕ ਬਹੁਤ ਸਤਿਕਾਰਯੋਗ ਪਾਰਟ ਟਾਈਮ ਮਲਾਜ਼ਮ ਬਿਜਲੀ ਮਿਸਤਰੀ ਉਹ ਜਦੋਂ ਨਿਸ਼ਾਨ ਸਾਹਿਬ ਦੇ ਉੱਤੇ ਸੇਵਾ ਕਰਨ ਲਈ ਗਿਆ ਉੱਤੋਂ ਜਾ ਕੇ ਸਿਰੇ ਦੇ ਉੱਤੋਂ ਜਾ ਕੇ ਤਾਰ ਜਿਹੜੀ ਟੁੱਟਣ ਕਰਕੇ ਉੱਤੋਂ ਸਿੱਧਾ ਥੱਲੇ ਆਣ ਕੇ ਨਿਸ਼ਾਨ ਸਾਹਿਬ ਦੇ ਖੜੇ ਤੇ ਅੱਜ ਮੈਨੂੰ ਇਥੋਂ ਗੁਰਦਾਸ ਸਾਹਿਬ ਤੋਂ ਜਿਹੜੇ ਸਾਡੇ ਮੁਲਾਜ਼ਮ ਸਨ ਉਸ ਦੇ ਉਹਨਾਂ ਦਾ ਫੋਨ ਗਿਆ ਔਰੀ ਤੌਰ ਤੇ ਉਹਨੂੰ ਹਸਪਤਾਲ ਲਿਜਾਇਆ ਗਿਆ ਪਰ ਡਾਕਟਰਾਂ ਵੱਲੋਂ ਡੈੱਡ ਕੋਸਟ ਕਰ ਦਿੱਤਾ ਗਿਆ ਜਿਹਦੀ ਇਹ ਵੇਲੇ ਸਰਕਾਰੀ ਹਸਪਤਾਲ 'ਚ ਡੈੱਡ ਬਡੀ ਰੱਖੀ ਗਈ ਹੈ ਬਹੁਤ ਦੁਖਦਾਈ ਘਟਨਾ ਹੈ ਪਰਿਵਾਰ ਲਈ ਸਾਡੇ ਲਈ ਕਿਉਂਕਿ ਸਾਡੀ ਇੱਕ ਸੰਸਥਾ ਦੇ ਉਹ ਇੱਕ ਹਿੱਸਾ ਸੀ ਸਾਡੇ ਪਰਿਵਾਰ ਦਾ ਇੱਕ ਮੈਂਬਰ ਸੀ ਔਰ ਪਹਿਲਾਂ ਹੀ ਪਰਿਵਾਰ ਵਿੱਚ ਉਹਦੇ ਚ ਬੜੀ ਵੱਡੀ ਸਤਨਾਮ ਸਿੰਘ ਉਹਦਾ ਨਾਂ ਹੀ ਬੜੀ ਵੱਡੀ ਘਾਟ ਸੀ ਜਦੋਂ ਪਿਛਲੇ ਸਮੇਂ ਉਹਦੇ ਜਵਾਨ ਬੇਟੇ ਦਾ ਅਚਨਚੇਤ ਇਸ ਜਾਨ ਤੋਂ ਦੁਰ ਜਾਣਾ ਹੁਣ ਉਹਦੀਆਂ ਛੋਟੀਆਂ-ਛੋਟੀਆਂ ਦੋ ਬੱਚੀਆਂ ਨੇ ਨਾਲ ਉਹਦੇ ਧਰਮ ਪਤਨੀ ਹੈ ਜੋ ਸਰੀਰਕ ਤੌਰ ਤੇ ਠੀਕ ਨਹੀਂ ਪਰ ਇਹ ਉਸ ਪਰਮਾਤਮਾ ਦੀਆਂ ਕੁਦਰਤ ਦੀਆਂ ਖੇਡਾਂ ਵਿੱਚ ਕਿਸੇ ਬੰਦੇ ਦਾ ਵਸ ਨਹੀਂ ਸਾਡੇ ਲਈ ਸਾਡੀ ਸੰਸਾਰਾ ਲਈ ਬਹੁਤ ਦੁਖਦਾਈ ਹੈ ਪਰਿਵਾਰ ਲਈ ਬਹੁਤ ਦੁਖਦਾਈ ਹੈ ਮੈਂ ਇਸ ਦੁੱਖ ਦੀ ਘੜੀ ਵਿੱਚ ਪਰਿਵਾਰ ਦੇ ਦੋਵੇਂ ਸ਼ਰੀਕ ਹੁਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਵੀ ਇਹਦੇ ਪ੍ਰਤੀ ਉਹ ਅਹੀ ਆਪਣੇ ਪ੍ਰਧਾਨ ਸਾਹਿਬ ਨੂੰ ਤੇ ਉੱਤੇ ਸੈਕਟਰੀ ਸਾਹਿਬ ਨੂੰ ਦੱਸ ਦਿੱਤਾ ਤਤਰੀ ਤੌਰ ਤੇ ਵੀ ਮੈਂ ਨਿੱਜੀ ਤੌਰ ਤੇ ਵੀ ਜੋ ਅਗਲੀ ਕਾਰਵਾਈ ਹੈ ਪੋਸਟਮਾਰਟਮ ਤੋਂ ਬਾਅਦ ਇਸ ਅਜੀਜ਼ ਸਰਦਾਰ ਸਿਧਾਰਾਮ ਸਿੰਘ ਦਾ ਸੰਸਕਾਰ ਉਹਦੇ ਪਿੰਡ ਬਾਲੇਵਾਲ ਵਿਖੇ ਕੀਤਾ ਜਾਏਗਾ ਪਰਿਵਾਰ ਦੇ ਕੁਝ ਮੈਂਬਰ ਉਹਨਾਂ ਦਾ ਭਤੀਜਾ ਆਇਆ ਉਹਨਾਂ ਦੀ ਧਰਮ ਪਤਨੀ ਨੂੰ ਲੈਣ ਲਈ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਗੱਡੀ ਤੇ ਮੁਲਾਜ਼ਮ ਭੇਜਿਆ ਹੁਣ ਇਸ ਸਿਟੀ ਥਾਣੇ ਚ ਜਿਹੜੀ ਰਿਪੋਰਟ ਲਖਾ ਕੇ ਉਸ ਤੋਂ ਬਾਅਦ ਇੱਥੋਂ ਦੀ ਪੋਸਟ ਮਾਰਨ ਦੀ ਕਾਰਵਾਈ ਕਰਵਾਉਂਦਾ ਮੇਰੇ ਚਾਚਾ ਜੀ ਉਹ ਨਿਸ਼ਾਨ ਸਾਹਿਬ ਚੜਾਉਣ ਗਏ ਹੀ ਗੁਰਦੁਾਰੇ ਕੰਨ ਸਾਹਿਬ ਉੱਤੋਂ ਦੇਖ ਕੇ ਮੇਰੇ ਕਹਿੰਦੇ ਕਿ ਨਾਲ ਹੀ ਡੈੱਡ ਹੋ ਗਏ ਦਰਵਾਜ਼ਾ ਤੋਂ ਕੋਈ ਪਰਿਵਾਰ ਚ ਉਹਨਾਂ ਦੀ ਪਤਨੀ ਹੈ ਦੋ ਬੇਟੀਆਂ ਛੋਟੀ ਛੋਟੀਆਂ ਇਕੱਲੇ ਇਕੱਲੇ ਪਹਿਲਾਂ 10 ਸਾਲ ਪਹਿਲਾਂ ਉਹਨਾਂ ਦੇ ਮੁੰਡੇ ਦੀ ਡੈਥ ਹੋ ਗਈ ਜਵਾਨ ਹੀ ਉੀਆਂ 25 ਸਾਲਾਂ ਦੇ ਇੰਨੇ ਕਾਫੀ ਟਾਈਮ ਜਿਹੜੀ ਉਹ ਵੀ ਕੁਝ ਕਰਦੀ ਨਹੀਂ ਜਾਂ ਉਹ ਵੀ ਕੁਝ ਨਹੀਂ ਨਹੀਂ ਉਹ ਤੇ ਕਰੇ ਵਿਚਾਰੀ ਉਹ ਵੀ ਛੋੜੀ ਬਿਮਾਰੀ ਦਿੰਦੇ ਸੀ ਦਵਾਈਆਂ ਤੇ ਇਹਨੂੰ ਬੜੀ ਦੇਰ ਦੀ ਸੇਵਾ ਕਰਦੇ ਹਾਂਜੀ ਇਹ ਸ਼ੁਰੂ ਤੋਂ ਉੱਥੇ ਕਮੇਟੀ ਦੇ ਵਿੱਚ ਇੱਕ ਕੰਮ ਸਰਦਾ ਹਾਂਜੀ ਹਨੂਰੂ ਹਾਂਜੀ ਹਨੂਰੂ ਮੈਨੂੰ ਸੁਰੇ ਫੋਨ ਆਇਆ ਮੈਂ ਕੰਮ ਤੇ ਚੱਲਿਆ ਸੀ ਮੈਂ ਵੀ ਤੇ ਘਰੋਂ ਨਾਲ ਦੀ ਫੋਨ ਆਇਆ ਵਾਇਸ ਦਾ ਤੇ ਉਹ ਕੰਦੇ ਚਾਚੇ ਨੂੰ ਸੱਟ ਲੱਗੀ ਤੇ ਮੈਂ ਇੱਥੇ ਆਇਆ ਦੇਖਿਆ ਸੀ ਉਹ ਡੈਡ ਹੋ ਗਏ